ਆਈਸੋਲੇਟ ਕਰਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ?
ਕਾਫੀ ਹੱਦ ਤੱਕ।
ਜਿਹੜਾ ਇਹ ਮੋਰਚਾ ਉੱਠਿਆ, ਉਹ ਤੁਹਾਨੂੰ ਕੀ ਲੱਗਦਾ ਹੈ ਵੀ ਉਹ ਮੰਗਾਂ ਤਾਂ ਆਪਣੀ ਥਾਂ ਤੇ ਪੈਂਡਿੰਗ ਸੀਗੀਆਂ, ਇਹ ਇੱਕ ਜਿਹੜੀ ਪੈਂਤੜੇਬਾਜ਼ੀ ਦੀ ਐਂਗਲ ਹੁੰਦਾ, ਤੁਹਾਡਾ ਵਿਰੋਧ ਉਸ ਐਂਗਲ ਨਾਲ ਹੈ ਜਾਂ ਤੁਹਾਡਾ ਵਿਰੋਧ ਇਸ ਗੱਲ ਨਾਲ ਹੀ ਹੈ ਵੀ ਇਹ ਮੰਗ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਪੂਰੀ ਕਰਾਂਗੇ, ਉਸ ਗੱਲ ਨੂੰ ਉਠਾਉਣਾ ਹੀ ਗਲਤ ਹੈ?
ਇਹ ਜਿਹੜਾ ਭੱਜ ਕੇ ਮੂਹਰੇ ਮਨੀਟਰ ਬਣਨਾ ਬਣਨ ਦੀ ਚਾਲ ਚੱਲੀ ਨਾ, ਵੀ ਜਿਨ੍ਹਾਂ ਨੇ ਇੰਨਾ ਚਿਰ ਮੀਟਿੰਗ ਨਹੀਂ ਦਿੱਤੀ, ਇੱਕ ਤਰਫਾ ਐਲਾਨ ਕੀਤਾ, ਉਦੋਂ ਬਾਅਦ ਚਿੱਠੀ ਦਿੱਤੀ, ਮੀਟਿੰਗ ਨਹੀਂ ਦਿੱਤੀ। ਜਦੋਂ ਅੰਦੋਲਨ ਸ਼ੁਰੂ ਹੋਇਆ ਪੰਜਾਬ 'ਚੋਂ, ਉਹਨਾਂ ਨੇ ਉਹਦੀ ਝਪਟ ਮਾਰੀ, ਜਾਲ ਵਿਛਾਤਾ। ਤਿੰਨ ਮੀਟਿੰਗਾਂ ਹੋਈਆਂ ਮੰਤਰੀਆਂ ਦੀਆਂ, ਇਹ ਸਾਬਤ ਕਰਨ ਲਈ ਵੀ ਅੰਦੋਲਨ ਕੱਲਾ ਪੰਜਾਬ ਦਾ, ਵੀ ਦਿੱਲੀ ਆ ਕੇ ਫਿਰ ਇਹ ਕਹਿ ਦੇਣਗੇ ਆਲੇ ਦਾਲੇ ਵਾਲੇ ਮੁਲਕ ਦਾ ਅੰਦੋਲਨ ਆ, ਤੇ ਉਹ ਜਾਲ 'ਚ ਫਸ ਗਏ।
ਤੇ ਹੁਣ ਤੱਕ ਤੁਹਾਨੂੰ ਲੱਗਦਾ ਪੂਰਾ ਸਾਬਤ ਹੋ ਗਿਆ ਇਹ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੈ?
ਨਹੀਂ, ਦੇਖੋ, ਹਾਲੇ ਤੱਕ ਫਰਕ ਐ ਨਹੀਂ ਕਹਿੰਦਾ ਮੈਂ ਸਾਬਤ ਹੋ ਗਿਆ, ਪਰ ਮੁੱਖ ਤੌਰ ਤੇ ਲੜ ਪੰਜਾਬ ਹੀ ਰਿਹਾ। ਪਹਿਲਾਂ ਹਰਿਆਣਾ, ਯੂਪੀ ਸੀ ਜਾਂ ਰਾਜਸਥਾਨ ਸੀ, ਹੁਣ ਉਸ ਰੂਪ 'ਚ ਨਹੀਂ।
ਆਈਸੋਲੇਟ ਕਰਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ?
ਕਾਫੀ ਹੱਦ ਤੱਕ।